ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਮੇਰੇ ਆਪਣੇ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਦੋਸਤੋ ਗੱਭਣਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ ਬਾਈ ਨੈਬ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਆਪਣਾ ਜੀ 98159 18008।
ਠੀਕ ਆ। ਠੀਕ ਆ, ਤੇ ਅੱਜ ਦੋ ਨਗ ਆ ਬਾਈ?
ਹਾਂ, ਦੋ ਨਗ।
ਠੀਕ ਆ, ਇਹ ਘਰ ਦੀ ਆ ਕਿ ਆਪਾਂ ਲੈ ਕੇ ਆਂਦੇ ਸੀ?
ਨਹੀਂ ਨਹੀਂ, ਆਪਾਂ ਤੋਕੜ ਗੱਭਣ ਲੈ ਕੇ ਆਏ ਸੀ।
ਠੀਕ ਆ, ਤੋਕੜ ਗੱਭਣ ਲੈ ਕੇ ਆਏ ਸੀ। ਠੀਕ ਆ, ਤੇ ਆ ਬਈ ਸਾਹਮਣੇ ਮੱਝ ਖੜੀ ਆ, ਇਹ ਕਿੰਨੇ ਚਿਰ ਦੀ ਗੱਭਣ ਆ ਤੇ ਕਿੰਨਾ ਚਿਰ ਰਹਿ ਗਿਆ ਇਹਦਾ ਸੂਣ ਚ?
ਇਹ ਲੈ ਜੂ ਬਾਈ ਹਜੇ ਹਫਤਾ।
ਹਫਤੇ ਦੇ ਲਗਭਗ ਲੈ ਜੂ। ਠੀਕ ਆ, ਕਿੰਨਵਾਂ ਸੂਆ ਸੂਣਾ ਬਈ ਨੈਬ ਇਹਨੇ?
ਇਹ ਤੀਜਾ ਸੂਆ ਸੂਣੇ ਬਈ ਆਪਾਂ।
ਠੀਕ ਆ, ਤੀਜਾ ਸੂਆ। ਠੀਕ ਆ, ਇਹ ਆਪਾਂ ਤੋਕੜ ਗੱਭਣ ਲੈ ਕੇ ਆਂਦੀ ਸੀ ਨਾ ਬਾਈ?
ਹਾਂ ਹਾਂ, ਤੋਕੜ ਗੱਭਣ ਲੈ।
ਠੀਕ ਆ, ਕਿੰਨਾ ਕੁ ਦੁੱਧ ਬਈ ਮਾਲਕਾਂ ਨੇ ਦੱਸਿਆ ਸੀ ਇਹਦਾ?
ਮਾਲਕਾਂ ਨੇ ਤਾਂ ਦੁੱਧ ਬਹੁਤ ਦੱਸਿਆ ਸੀ, ਉਹ ਤਾਂ 16 17 ਲੀਟਰ ਦੱਸਦੇ ਸੀ, ਪਰ ਆਪਾਂ 15 ਮੰਨਦੇ ਹਾਂ ਹਜੇ।
ਠੀਕ ਆ। ਠੀਕ ਆ, ਆਪਾਂ ਨੇ ਵੀ 15 ਹੀ ਦੇ ਦੇ।
ਹਾਂ,
ਠੀਕ ਆ, ਤੇ ਸੂਆ ਤੀਜਾ ਹਨਾ ਬਾਈ?
ਸੂਆ ਤੀਜਾ,
ਦਿਨ ਕਿੰਨੇ ਲੈ ਜੂ ਬਾਈ?
ਹਫਤਾ ਆਰਾਮਦਾਰੀ ਨਾਲ ਜੀ ਘੱਟੋ ਘੱਟ।
ਠੀਕ ਆ, ਹਫਤੇ ਦੇ ਲਗਭਗ। ਲਓ ਬਈ, ਬਾਈ ਦਾ ਹਫਤਾ ਹੀ ਮੰਨਦਾ ਤੇ ਮੈਂ ਨਾ ਹੋ ਸਕਦਾ ਵੀ 10-12 ਦਿਨ ਲੈ ਜੂਗੀ।
10 ਹੀ ਲੈ ਸਕਦਾ ਸਕਦੀ ਆ।
ਬਾਕੀ ਢਿੱਲ ਤੋਂ ਅਨੁਮਾਨ ਆ, ਕਿਉਂਕਿ ਬਾਈ ਦਾ ਆਪਦੇ ਘਰੇ ਤਾਂ AI ਹੋਈ ਨਹੀਂ, ਕਿਉਂਕਿ ਅੱਗੇ ਤੋਂ ਤੋਕੜ ਗੱਭਣ ਲੈ ਗਿਆ ਸੀ। ਹਵਾਨੇ ਤੋਂ ਜੱਜਮੈਂਟ ਤੁਸੀਂ ਲਾ ਲੈਣੀ ਆ। ਅਨੁਮਾਨ ਆ ਵੀ 12 ਦਿਨਾਂ ਵਾਂਗੂ ਲੈ ਜਾਣੇ, ਬਾਈ 8 ਦਿਨ ਹੀ ਦੱਸਦਾ ਤੇ ਪਰ ਮੱਝ ਨੇ ਜਿਹੜੇ ਹਿਸਾਬ ਨਾਲ ਹਵਾਨਾ ਨਾ ਬਾਨਾ ਬਹੁਤ ਆ ਦੋਸਤੋ, ਉਸ ਹਿਸਾਬ ਨਾਲ ਵੇਖੀਏ ਤਾਂ ਅਨੁਮਾਨ ਆ ਵੀ 10-12 ਦਿਨ ਹੀ ਲੈ ਜਾਣੇ ਆ। ਮਾੜਾ ਇੱਕ ਵਾਰੀ ਵੀ ਲੱਤਾਂ ਖੋਲ੍ਹਿਆ, ਦੇਖ ਸਕਦੇ ਆ ਹਵਾਨਾ ਇਹਨੇ ਕਰਮ ਵਾਲੀ ਨੇ ਨਾ ਸੋਹਣਾ ਬਣਾਉਣਾ ਦੋਸਤੋ। ਬਾਈ 8 ਦਿਨਾਂ ਦਾ ਅਨੁਮਾਨ ਕਰਦਾ ਤੇ ਪਤਲੀ ਚਮੜੀ ਦੇ ਵਿੱਚ ਆ, ਦੁੱਧ ਵਾਲੀ ਮੱਝ ਆ।
ਬਹੁਤ ਲੰਮੀ ਝੋਲੀ ਆ,
ਥਣ ਹਵਾਨਾ ਤੁਹਾਨੂੰ ਦੋਨੇ ਪਾਸਿਆਂ ਤੋਂ ਵਿਖਾਉਣੇ ਆ। ਲਓ ਵੀ ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਆ ਤੇ ਗੈਪ ਵੀ ਚੰਗਾ। ਦੋਨੇ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਬਾਈ ਲੈ ਕੇ ਆਇਆ ਸੀ ਤੋਕੜ ਤੇ ਦੁੱਧ ਮਾਲਕਾਂ ਨੇ ਦੱਸਿਆ ਸੀ 17-18 ਲੀਟਰ ਤੇ ਬਾਈ ਕਹਿੰਦਾ ਆਪਾਂ 15 ਹੀ ਮੰਨਦੇ ਆ। ਸਿੰਗ ਬਿਲਕੁਲ ਕੁੰਡਾ ਤੇ ਤੋਰ ਕੇ ਤੁਹਾਨੂੰ ਵਿਖਾਉਣੇ, ਤੁਰੀ ਜਾਂਦੀ ਤਾਂ ਤੁਹਾਨੂੰ ਪੂਰੀ ਹਵਾਨੇ ਦੀ ਜੱਜਮੈਂਟ ਹੋਊਗੀ। ਲੈ ਵੀ ਖੋਲ੍ਹੀ, ਇੱਕ ਵਾਰੀ ਗੇੜਾ ਕਢਵਾ ਦੀ। ਬਾਈ ਨੂੰ ਸ਼ੌਂਕ ਆ ਤੋਕੜ ਗੱਭਣ ਪਸ਼ੂ ਰੱਖ ਕੇ ਪਾਲ ਕੇ ਤਿਆਰ ਕਰਨ ਦਾ। ਦੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਤੇ ਬਾਕੀ ਦੋਸਤੋ ਜੇ 8-10 ਦਿਨ ਲੈ ਕੇ ਜਾਂਦੀ, ਅਨੁਮਾਨ ਆ ਵੀ ਹਵਾਨਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਦੇਣਾ। ਦੇਖ ਸਕਦੇ ਆ ਕਾਫੀ ਢਿੱਲ ਪਈ ਆ ਹਵਾਨੇ ਦੇ ਵਿੱਚ।
ਤੇ ਉੱਤੋਂ ਕੋਈ ਪੋਲੀ ਨਹੀਂ ਪਈਗੀ। ਉੱਤੋਂ ਪਿੱਠ ਪੂੜਾ ਤੁਹਾਨੂੰ ਐਂ ਦੱਸੋ ਜਿਵੇਂ ਝੋਟੀਆਂ ਵਾਲਾ ਪਿੱਠ ਪੂੜਾ ਲੱਗਿਆ ਹੁੰਦਾ, ਦੇਖ ਸਕਦੇ ਆ। ਤੇ ਬਾਈ ਨੈਬ, ਇਹਦਾ ਰੇਟ ਅੱਜ ਦਾ ਕੀ ਕਰਾਂਗੇ?
ਅੱਜ ਦਾ ਰੇਟ ਇਹਦਾ ਬਾਈ ਜੀ 1,40,000 ਰੁਪਏ।
1,40,000, ਠੀਕ ਆ। ਤੇ ਜਦੋਂ ਤਿਆਰ ਹੋਊਗੀ ਬਈ ਮੌਕੇ ਦਾ ਰੇਟ ਫਿਰ ਹੋਰ?
ਮੌਕੇ ਦਾ ਰੇਟ ਫਿਰ ਹੋਰ ਵੀ ਹੋ ਸਕਦਾ।
ਠੀਕ ਆ, ਮਾਨਤਾਨ ਕਰ ਦਿਆਂਗੇ 140 ਚੋਂ?
ਹਾਂ, ਮਾਨਤਾਨ।
ਠੀਕ ਆ। ਲਓ ਵੀ, 140 ਚੋਂ ਮਾਨਤਾਨ ਹੋ ਜਾਊਗਾ। ਸੋਹਣੀ ਮੱਝ ਆ, ਸੋਹਣਾ ਥਣ ਹਵਾਨਾ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਤੇ ਪੂਛ ਦੇ ਵਿੱਚ ਹੀ ਜੇ ਗੱਲ ਕਰੀਏ, ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਜੈਡ ਬਲੈਕ ਆ, ਸਿੰਗ ਬਿਲਕੁਲ ਕੁੰਡਾ। ਇਸ ਤੋਂ ਅੱਗੇ ਬਈ ਸਾਹਮਣੇ ਝੋਟੀ ਇੱਧਰ ਖੜੀ ਹੈ ਜਿਹੜੀ, ਇਹਦੀ ਗੱਲ ਕਰ ਲਈਏ ਤਾਂ ਇਹਨੇ ਕਿੰਨਵਾਂ ਸੂਆ ਸੂਣਾ ਬਈ ਨੈਬ?
ਇਹ ਦੂਜਾ।
ਇਹ ਦੂਜਾ ਸੂਆ ਸੂਣਾ, ਠੀਕ ਹੈ। ਕਿੰਨੇ ਦਿਨ ਲੈ ਜੂ ਲਗਭਗ ਬਈ?
ਇਹ ਵੀ ਲੈ ਹੀ ਜਾਊ, ਇੰਨੇ ਕਿਤੇ ਨਹੀਂ ਲੈ ਜਾਊ।
8 ਤੋਂ 10 ਦਿਨ ਇਹ ਲੈ ਜੂ।
ਹਾਂ, ਬਹੁਤ ਸੀਲ।
ਠੀਕ। ਲਓ ਵੀ, ਸੀਲ ਸਾਊ ਕਰਮ ਵਾਲੀ ਬਹੁਤ ਆ, ਵੇਖ ਸਕਦੇ ਆ। ਗੈਰ ਗੂਰ ਸੋਹਣਾ, ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ, ਇਸੇ ਕਰਕੇ ਥੋੜਾ ਜਿਹਾ ਲੱਤ ਚੱਕਦੀ ਹੈ। ਵੈਸੇ ਬਾਈ ਦੱਸਦਾ ਸੀ ਜਿਵੇਂ ਮਰਜ਼ੀ ਕੋਈ ਥੱਲੇ ਬੈਠਾ ਰਹੇ, ਕੋਈ ਐਦਾਂ ਨਹੀਂ ਮੰਨਦੀ। ਦੇਖ ਸਕਦੇ ਆ, ਬਹੁਤ ਸੋਹਣਾ ਥਣ ਆ। ਇਹ ਦੂਜਾ ਸੂਆ ਸੂਣਾ, 8 ਦਿਨ ਲੈ ਜੂ ਹਨਾ ਬਈ ਨੈਬ?
ਹਾਂ ਹਾਂ, ਲੈ ਜਾਊ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਵੀ ਪਹਿਲੇ ਸੂਏ ਕੀ ਮਾਲਕਾਂ ਨੇ ਦੱਸਿਆ ਸੀ ਇਹਦਾ?
ਇਹ ਦੁੱਧ ਦੇਊਗੀ 10 10 11 ਜੀ।
ਠੀਕ ਹੈ, 10-11 ਕਿਲੋ ਦੇ ਲਗਭਗ ਦੇ ਦੂ। ਲਓ ਵੀ, ਬਾਈਆਂ ਦਾ 10-11 ਕਿਲੋ ਦੇ ਲਗਭਗ ਇਹਨੇ ਦੁੱਧ ਦੇ ਦੇਣਾ, ਦੂਜਾ ਸੂਆ। ਬਾਕੀ ਸੇਵਾ ਤੇ ਨਿਰਭਰ ਹੁੰਦਾ। ਬਾਕੀ ਸੀਲ ਸਾਊ ਬਹੁਤ ਆ ਤੇ ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ, ਕਿਉਂਕਿ ਪਹਿਲਾਂ ਤੋਂ ਹੀ ਓਪਰਾ ਕਰੀ ਜਾਂਦੀ ਆ ਇਹ। ਦੇਖ ਸਕਦੇ ਆ। ਹੁਣ ਮੈਂ ਦੂਰ ਖੜ ਕੇ ਵੀਡੀਓ ਬਣਾਉਣਾ ਤੇ ਬਿਲਕੁਲ ਹਿਲਦੀ ਨਹੀਂ। ਠੀਕ ਆ, ਲੈ ਬਈ ਨੈਬ ਤੋਰ ਲਈ ਇੱਕ ਵਾਰੀ। ਗੱਬਨ ਝੋਟੀ, ਦੂਜਾ ਸੂਆ, ਦਿਨ 8 ਲੈ ਜਾਣੇ ਆ, ਸਿੰਗ ਬਿਲਕੁਲ ਕੁੰਡਾ, ਸੋਹਣਾ ਕੱਦ ਕਾਠਾ, ਕੋਈ ਛੋਟੀ ਨਹੀਂ। ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਹੈ, ਵੇਖ ਸਕਦੇ ਹੋ। ਹਵਾਨਾ ਦੋਸਤੋ ਸੋਹਣਾ ਫਿਕਸ ਜਿਹਾ ਹਵਾਨਾ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ। ਨਾ ਹੀ ਜੇ ਗੱਲ ਕਰੀਏ ਬਾਹਲਾ ਲੰਮਾ ਤੇ ਨਾ ਹੀ ਬਾਹਲਾ ਛੋਟਾ ਥਣ, ਬਿਲਕੁਲ ਬੱਤਰ ਦਾ ਥਣ ਲੱਗਿਆ ਕਰਮ ਵਾਲੀ ਨੂੰ। ਉੱਤੋਂ ਇਹ ਵੀ ਨਹੀਂ ਕੋਈ ਐਡੀ ਪੋਲੀ ਪਈ, ਦੇਖ ਸਕਦੇ ਹੋ। ਹਵਾਨਾ ਦੋਸਤੋ ਸੋਹਣਾ ਤਿਆਰ ਕਰ ਦੇਣਾ 8 ਤੋਂ 10 ਦਿਨਾਂ ਦੇ ਵਿੱਚ ਵਿੱਚ। ਤੇ ਰੇਟ ਇਹਦਾ ਵੀ ਆਪਾਂ ਬਾਈ ਨੈਬ ਤੋਂ ਪੁੱਛ ਲੈਣੇ ਆ। ਬਈ ਨੈਬ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਰੇਟ ਬਈ ਆਪਾਂ 1,15,000।
ਇਹਦਾ 1,15,000। ਲਓ ਵੀ, ਦੂਜਾ ਸੂਆ ਝੋਟੀ ਗੱਭਣ ਦਾ ਰੇਟ 1,15,000 ਰੁਪਿਆ ਤੇ ਤੀਜਾ ਸੂਆ ਗੱਭਣ ਮੱਝ ਦਾ ਰੇਟ 1,40,000। ਮੌਕੇ ਤੇ ਮਾਨਤਾਨ ਦੋਵਾਂ 'ਚ ਹੋ ਜਾਊਗਾ। ਤੁਸੀਂ ਆਉਣਾ ਪਿੰਡ ਹਰਾਜ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।